ਇਸ ਵੇਲੇ ਜੋਤੀ ਮਲਹੋਤਰਾ ਚਰਚਾਵਾਂ ਦਾ ਕੇਂਦਰ ਬਣੀ ਪਈ ਹੈ। ਜੋਤੀ ਮਲਹੋਤਰਾ ਪਹਿਲਗਾਮ ਹਮਲੇ ਤੋਂ ਪਹਿਲਾਂ ਕਿੱਥੇ ਸੀ? ਜੋਤੀ ਮਲਹੋਤਰਾ pakistan ਦੇ ਵਿੱਚ ਕੀ ਕੀ ਕਰਕੇ ਆਈ ਹੈ? ਜੋਤੀ ਮਲਹੋਤਰਾ ਕਿੰਨੀ ਵਾਰ pakistan ਗਈ ਹੈ? ਚੀਨ ਕਿਉਂ ਜਾਣਾ ਚਾਹੁੰਦੀ ਸੀ ਜੋਤੀ ਮਲਹੋਤਰਾ? ਦਾਨਿਸ਼ ਦੇ ਨਾਲ ਕੀ ਸਬੰਧ ਸੀ? ਹਰ ਪਾਸੇ ਜੋਤੀ ਮਲਹੋਤਰਾ, ਜੋਤੀ ਮਲਹੋਤਰਾ ਚੱਲਦਾ ਪਿਆ। ਉਹਦੇ ਨਾਲ ਬਹੁਤ ਸਾਰੇ ਹੋਰ ਨਾਮ ਸਰਕੂਲੇਟ ਕਰ ਰਹੇ ਆ ਜਿਨ੍ਹਾਂ ਦੇ ਉੱਤੇ ਜਾਸੂਸੀ ਦੇ ਇਲਜ਼ਾਮ ਲੱਗੇ ਆ। ਇਹ ਵੀ ਗੱਲਬਾਤ ਕਰਨੀ ਬਹੁਤ ਜ਼ਰੂਰੀ ਹੈ। pakistan ਕੀ ਕੁਝ ਕਰ ਰਿਹਾ ਜਾਂ ਕੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਬਲੋਚਿਸਤਾਨ ਦੇ ਵੱਲੋਂ ਕਿਸ ਤਰ੍ਹਾਂ ਦੀਆਂ ਹਰਕਤਾਂ ਹੋ ਰਹੀਆਂ ਨੇ, ਕੀ ਸਥਿਤੀ ਬਣੀ ਹੋਈ ਹੈ ਇਸ ਵੇਲੇ ਜੰਗੀ ਹਾਲਾਤਾਂ ਦੇ ਦਰਮਿਆਨ, ਗੱਲਬਾਤ ਕਰਨੀ ਲਾਜ਼ਮੀ ਹੈ। ਮੇਰੇ ਨਾਲ ਸੀਨੀਅਰ ਪੱਤਰਕਾਰ ਤੇ ਉੱਘੇ ਵਿਸ਼ਲੇਸ਼ਕ ਸੁਨੀਲ ਰੁਦਰਾ ਜੀ ਮੌਜੂਦ ਨੇ। ਰੁਦਰਾ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੁਨੀਲ ਜੀ, ਸ਼ੁਰੂਆਤ ਇਸੇ ਗੱਲ ਤੋਂ ਕਰਦੇ ਹਾਂ ਕਿਉਂਕਿ ਜੋਤੀ ਮਲਹੋਤਰਾ ਇਸ ਵੇਲੇ ਚਰਚਾ ਦਾ ਕੇਂਦਰ ਬਣੀ ਹੋਈ ਹੈ। ਜੋਤੀ ਮਲਹੋਤਰਾ ਬਾਰੇ ਦੱਸੋ ਕਿ ਇਹ ਤੋਂ ਕੀ ਅੰਦਰ ਖਾਤੇ ਦੀ ਇਨਫੋਰਮੇਸ਼ਨ ਹੈਗੀ ਹੈ, ਕੌਣ ਹੈ ਜੋਤੀ ਮਲਹੋਤਰਾ, ਕੀ ਕੁਝ ਇਹਨੇ ਅੰਦਰ ਖਾਤੇ ਕੀਤਾ?
ਦੇਖੋ, ਜੋਤੀ ਮਲਹੋਤਰਾ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਹੈਗੀ ਹੈ ਤੇ ਉਹਦੇ ਚੰਗੇ ਫਾਲੋਅਰਸ਼ਿਪ ਹੈਗੀ ਹੈ। ਮੈਂ ਕਿਹਾ ਸਾਢੇ ਤਿੰਨ ਲੱਖ ਦੇ ਕਰੀਬ ਉਹਦੇ ਫਾਲੋਅਰਸ ਨੇ ਇੰਸਟਾਗ੍ਰਾਮ ਤੇ। ਇਹ ਇੱਕ ਬੜੀ ਵੱਡੀ ਤਾਦਾਦ ਹੈਗੀ ਹੈ, ਵੱਡੀ ਗਿਣਤੀ ਹੈਗੀ ਹੈ ਤੇ ਇਹ ਨੈਚੁਰਲ ਹੈ ਕਿ ਉਹ ਹਾਈਪ ਮਿਲ ਜਾਂਦੀ ਹੈ ਉਸਨੂੰ। ਫਿਰ ਉਹਦੇ ਵਿੱਚ ਇੱਕ ਅੰਦਰ ਸ਼ੌਕ ਸੀ, ਲਲਕ ਸੀ ਅੱਗੇ ਵਧਣ ਦੀ, ਤੇ ਉਹਦੇ ਲਈ ਉਹਨੇ ਇਹ ਨਹੀਂ ਸੋਚਿਆ ਕਿ ਮੈਂ ਕਿਹੜੀਆਂ ਹੱਦਾਂ ਪਾਰ ਕਰ ਰਹੀ ਹੈਗੀ ਹਾਂ। ਤੇ ਜੇ ਉਹਦੀ ਚੈਟ ਦੇਖਿਆ ਜਾਏ, ਉਹਨੂੰ ਦਾਨਿਸ਼ ਨਾਮ ਦੇ ਅਫਸਰ ਨੇ ਉੱਥੇ ਦੇ pakistan ਦੇ ਐਮਬੈਸੀ ਦੇ ਵਿੱਚ ਸੀਗਾ ਡਿਪਲੋਮੈਟ, ਉਹਨੇ ਫਸਾਇਆ ਉਹਨੂੰ ਬੜੇ ਹਿਸਾਬ ਨਾਲ। ਉਹਨੇ ਉਹਨੂੰ ਵੀਜ਼ਾ ਦੇਣ ਲਈ, ਉਹਨੂੰ ਵੀ ਆਈ ਪੀ ਟਰੀਟਮੈਂਟ ਦੇਣ ਲਈ ਫਸਾਇਆ ਤੇ ਉਹਦੇ ਨਾਲ ਇੰਟੀਮੇਟ ਹੋ ਗਈ। ਤੇ ਹਾਲਾਂਕਿ ਉਹਨਾਂ ਦੀ ਹਜੇ ਇਹ ਇੰਟੀਮੇਸੀ ਹੈ ਗੱਲਾਂ ਤੱਕ ਹੀ ਸੀਮਤ ਸੀਗੀ, ਪਰ ਉਹ ਗੱਲਾਂ ਜੇ ਤੁਸੀਂ ਦੇਖੋ ਤੇ ਉਸ ਤੋਂ ਸਾਫ਼ ਪਤਾ ਚੱਲ ਜਾਂਦਾ ਹੈ ਕਿ ਇਹ ਕਿਤੇ ਨਾ ਕਿਤੇ ਸਪਾਈਂਗ ਕਰਦੀ ਪਈ ਸੀਗੀ, ਕਿਉਂਕਿ ਉਹ ਇਹਨੂੰ ਪੁੱਛਦਾ ਹੈਗਾ ਵਾ ਕਿ ਜਿਹੜੇ ਜੱਥੇ ਨਾਲ ਤੂੰ ਗਈ ਸੀ ਉਸ 'ਚ ਕਿਹਨੂੰ ਕਿਹਨੂੰ ਜਿਹੜੀ ਵੇਟੇਜ ਦਿੱਤੀ ਜਾ ਰਹੀ ਸੀਗੀ। ਉਹ ਕਹਿੰਦੀ ਨਹੀਂ, ਉਹ ਸਾਰੇ ਬੜੇ ਸਤਰਕ ਸੀਗੇ ਤੇ ਲੱਗਦਾ ਹੈ ਕਿ ਉਹ ਪਹਿਲੇ ਹੀ ਉਹਨਾਂ ਦੀ ਇਹ ਗੱਲ ਪਲੈਨਿੰਗ ਪੂਰੀ ਸੀਗੀ ਕਿ ਅਸੀਂ ਕੁਛ ਸ਼ੋਅ ਨਹੀਂ ਕਰਨਾ ਹੈ, ਹੈ ਨਾ। ਤੇ ਉਸਨੇ ਕਿਹਾ ਸੀ ਅੱਗੇ ਤੋਂ ਤੁਹਾਨੂੰ ਸੁਚੇਤ ਰਹਿਣਾ ਪਏਗਾ। ਕਿਸੇ ਕਪਲ ਬਾਰੇ ਵੀ ਉਹਨਾਂ ਉਹਨੇ ਪੁੱਛਗਿੱਛ ਕੀਤੀ ਸੀਗੀ ਤੇ ਉਹ ਉਹਦੇ ਬਾਰੇ ਵੀ ਉਹਨੇ ਕਿਹਾ ਸੀਗਾ। ਫਿਰ ਉਹ ਉਹਨੂੰ ਕਹਿੰਦੀ ਹੈ ਕਿ ਜਿਹੜਾ ਮੈਨੂੰ pakistan ਦੇ ਵਿੱਚ ਮੇਰਾ ਵਿਆਹ ਕਰਾ ਦੇ, ਹੈ ਨਾ, ਉਹਨੂੰ ਇੱਦਾਂ ਦੀ ਗੱਲ ਵੀ ਉਹਨੇ ਕੀਤੀ ਹੈਗੀ ਆ। ਤੇ ਇਹਦਾ ਮਤਲਬ ਇਹ ਹੈ ਕਿ ਉਹ ਨਜ਼ਦੀਕ ਹੋ ਗਏ ਸੀਗੇ ਗੱਲਾਂ ਬਾਤੀ ਰਾਹੀਂ ਜਿਹੜਾ, ਤੇ ਇਸ ਕਰਕੇ ਥੋੜ੍ਹਾ ਇਹਨੂੰ ਵੀ ਮਜ਼ਾ ਆਉਣ ਲੱਗ ਪਿਆ ਸੀਗਾ ਕਿ ਮੈਂ ਜਿਹੜਾ ਇਸ ਵਕਤ ਵੀ ਆਈ ਪੀ ਫੀਲਿੰਗ ਇਹਨੂੰ ਆਉਣ ਲੱਗ ਪਈ ਸੀਗੀ। ਤਾਂ ਸਭ ਨਾਲ ਮਾੜੀ ਇਹ ਫੀਲਿੰਗ ਹੈਗੀ ਆ ਜਿਹੜੀ ਵੀ ਆਈ ਪੀ ਫੀਲਿੰਗ ਹੈਗੀ ਆ।
ਦਾਨਿਸ਼ ਨਾਂ ਦੇ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ ਜਿਹੜੀ ਜਿਹੜਾ
ਨਹੀਂ ਨਹੀਂ, ਉਹਨੂੰ ਇਹ ਇਹ ਕਹਿ ਰਹੀ ਸੀ ਕਿ ਮੇਰਾ pakistan 'ਚ ਕਰਾ ਦੇ। ਮਤਲਬ ਉਹਨੂੰ ਇਹ ਵੀ ਕਹਿ ਰਹੀ ਹੋ ਸਕਦੀ ਹੈ, ਉਹਨੂੰ ਇੱਕ ਹਿੰਟ ਵੀ ਦੇ ਰਹੀ ਹੋ ਸਕਦੀ ਹੈ ਕਿ ਮੈਂ ਤੇਰੇ ਨਾਲ ਵਿਆਹ ਕਰਾਉਣ ਨੂੰ ਤਿਆਰ ਹਾਂ, ਜਾਂ ਉਹ ਇਹ ਕਹਿ ਰਹੀ ਵੀ ਹੋ ਸਕਦੀ ਹੈ ਕਿ ਅੱਗੇ ਤੋਂ ਸਾਡਾ ਕੰਮ ਆਸਾਨ ਹੋ ਜਾਏਗਾ ਜੇ ਮੈਂ pakistan ਦੇ ਵਿੱਚ ਵਿਆਹ ਕਰਾ ਲਾਂਗੀ, ਹੈ ਨਾ, ਮੇਰਾ ਆਉਣਾ ਜਾਣਾ ਈਜ਼ੀ ਹੋ ਜਾਊਗਾ। ਤੇ ਨੈਚੁਰਲ ਹੈ ਕਿ ਇਹਨੂੰ ਕਿਤੇ ਨਾ ਕਿਤੇ ਹਜੇ ਫੰਡਿੰਗ ਦੇ ਬਾਰੇ ਉਹਨਾਂ ਨੇ ਕਲੀਅਰ ਤਾਂ ਨਹੀਂ ਕੀਤਾ, ਇਹਨੂੰ ਫੰਡਿੰਗ ਆ ਰਹੀ ਹੋਣੀ ਹੈ, ਕਿਉਂਕਿ ਜਿੱਦਾਂ ਦੀਆਂ ਇਹ ਵਿਦੇਸ਼ ਯਾਤਰਾਵਾਂ ਕਰ ਰਹੀ ਸੀ, ਜਿੱਦਾਂ ਲੈਵਿਸ਼ ਸਪੈਂਡਿੰਗ ਕਰ ਰਹੀ ਸੀਗੀ, ਤੇ ਉਹ ਫਾਦਰ ਉਹ ਇੱਕ ਮੀਡੀਅਮ ਬੈਕਗਰਾਉਂਡ ਦੇ ਹੈਗੇ ਆ, ਉਹ ਕਹਿੰਦੇ ਮੈਨੂੰ ਤਾਂ ਪਤਾ ਵੀ ਨਹੀਂ, ਮੈਂ ਤਾਂ ਸਮਝਿਆ ਇਹ ਦਿੱਲੀ ਹੀ ਜਾ ਰਹੀ ਹੈ ਤੇ ਮੈਨੂੰ ਨਹੀਂ ਪਤਾ ਸੀ ਇਹ pakistan ਵੀ ਜਾ ਰਹੀ ਹੈ। ਤੇ ਇਸ ਕਰਕੇ ਇਹਦੇ ਅੰਦਰੋਂ ਜਿਹੜੀ ਇਹ ਲਲਕ ਸੀਗੀ ਉੱਚੇ ਦਿਖਣ ਦੀ ਹੋਰਾਂ ਤੋਂ ਤੇ ਵੀ ਆਈ ਪੀ ਫੀਲਿੰਗ ਦੀ ਜਿਹੜੀ ਹੈ, ਉਹਨੇ ਇਹਨੂੰ ਟਰੈਪ ਦੇ ਵਿੱਚ ਫਸਾ ਦਿੱਤਾ। ਜੇ ਆਪਾਂ ਦੇਖੀਏ ਕਿ ਇਹ ਟਰੈਪ ਦੇ ਵਿੱਚ ਲਗਾਤਾਰ ਲੋਕ ਫਸ ਜਾਂਦੇ ਨੇ ਤੇ ਜਸੂਸੀ ਤੇ ਆਤਰ ਹੋ ਜਾਂਦੇ ਨੇ। ਜਿਵੇਂ ਆਪਾਂ ਅੱਗੇ ਵੀ ਦੇਖਿਆ ਕਿ ਲੜਕੀਆਂ ਜਿਹੜੀਆਂ ਉੱਥੇ pakistan ਦਾ, ਮਤਲਬ ਲੜਕੀਆਂ ਹੁੰਦੀਆਂ ਕਿ ਨਹੀਂ ਹੁੰਦੀਆਂ ਇਹ ਤਾਂ ਬਾਅਦ ਦੀ ਗੱਲ ਹੈ, ਕਿ ਉਹਨਾਂ ਦੀ ਜਿਹੜੇ ਸੋਸ਼ਲ ਮੀਡੀਆ ਅਕਾਊਂਟ ਨੇ ਉਹ ਲੜਕੀਆਂ ਦੇ ਬਣੇ ਨੇ, ਲੜਕੀਆਂ ਦੀਆਂ ਫੋਟੋਆਂ ਲੱਗੀਆਂ pakistan ਦੀਆਂ, ਤੇ ਉਹ ਫਿਰ ਉਹ ਖੂਬਸੂਰਤ ਲੜਕੀਆਂ ਦੀ ਫੋਟੋਆਂ ਹੁੰਦੀਆਂ, ਉਹ ਅਟਰੈਕਟ ਹੋ ਜਾਂਦੇ ਨੇ ਬੰਦੇ। ਉਹਨਾਂ ਚੋਂ ਸੀ ਆਰ ਪੀ ਦੇ ਜਵਾਨ ਵੀ ਫੜੇ ਗਏ ਨੇ, ਬੀ ਐਸ ਐਫ ਦੇ ਵੀ ਇੱਕ ਦੇ ਇੱਕ ਜਵਾਨ ਪਿੱਛੇ ਜੇ ਫੜਿਆ ਗਿਆ ਹੈਗਾ ਵਾ, ਤੇ ਉਹ ਜਿਹੜੇ ਸੁਰੱਖਿਆ ਬਲ ਵੀ ਦੇ ਫੌਜੀ ਵੀ ਉਹ ਉਸ ਟਰੈਪ ਦੇ ਵਿੱਚ ਫਸ ਜਾਂਦੇ ਨੇ ਕਿਤੇ ਨਾ ਕਿਤੇ। ਉਹ ਫਿਰ ਉਹ ਹੱਦਾਂ ਪਾਰ ਹੋ ਜਾਂਦੀਆਂ ਜਿਹੜੀਆਂ ਕਿ ਦੇਸ਼ ਭਗਤੀ ਦੀਆਂ ਵੱਲ ਕਰਦੀਆਂ ਉਹਨਾਂ ਨੂੰ, ਤੇ ਉਹ ਹੱਦ ਪਾਰ ਕਰਕੇ ਦੇਸ਼ ਦੇ ਵਿਰੁੱਧ ਉਹਨਾਂ ਨੂੰ ਜਾਣਕਾਰੀ ਦੇਣ ਲੱਗ ਪੈਂਦੇ। ਉਹ ਸਮਝਦੇ ਆ ਕਿ ਜਾਣਕਾਰੀ ਇਹਦਾ ਕੋਈ ਫਰਕ ਨਹੀਂ ਪੈਣਾ ਹੈਗਾ ਤੇ ਪੈਸੇ ਆ ਜਾਣੇ ਆ, ਜਾਂ ਸਾਨੂੰ ਜਿਹੜਾ ਹਨੀ ਟਰੈਪ 'ਚ ਫਸੇ ਹੁੰਦੇ ਆ ਤੇ ਸਾਡੀ ਲੜਕੀ ਨਾਲ ਦੋਸਤੀ ਹੋ ਜਾਣੀ ਹੈ। ਪਰ ਜੇ ਆਪਾਂ ਪਾਸਟ ਦੇਖੀਏ, ਦੋ ਹਜ਼ਾਰ ਦਸ ਦੇ ਵਿੱਚ ਵੀ ਮਾਧੁਰੀ ਗੁਪਤਾ, ਉਹ ਡਿਪਲੋਮੈਟ ਸੀਗੀ, ਇੰਡੀਆ ਦੀ ਡਿਪਲੋਮੈਟ ਸੀਗੀ, pakistan ਅੰਬੈਸੀ ਦੇ pakistan ਦੇ ਵਿੱਚ ਇੰਡੀਅਨ ਅੰਬੈਸੀ ਦੇ ਵਿੱਚ ਲੱਗੀ ਹੋਈ ਸੀਗੀ। ਉਹ ਵੀ ਇਸੇ ਤਰ੍ਹਾਂ pakistan ਦੇ ਇੱਕ ਅਫਸਰ ਨੇ, ਜਿੱਦਾਂ ਇਹ ਦਾਨਿਸ਼ ਨੇ ਇਹਨਾਂ ਨੂੰ ਫਸਾਇਆ ਸੀਗਾ, ਉਸੇ ਤਰ੍ਹਾਂ ਦਾਨਿਸ਼ ਨੇ ਇੱਕ ਹੋਰ ਅਫਸਰ ਸੀਗਾ ਤੇ ਸ਼ਾਇਦ ਅਹਿਮਦ ਨਾਂ ਸੀਗਾ, ਉਹਨੇ ਉਹਨੂੰ ਮਾਧੁਰੀ ਨੂੰ ਫਸਾਇਆ ਸੀ ਦੋ ਹਜ਼ਾਰ ਦਸ ਦੇ ਵਿੱਚ, ਤੇ ਉਹਨੂੰ ਦੋ ਹਜ਼ਾਰ ਅਠਾਰਾਂ ਤੱਕ ਉਹਦਾ ਕੇਸ ਚੱਲਿਆ ਤੇ ਉਸ ਤੋਂ ਬਾਅਦ ਉਹਨੂੰ ਸਜ਼ਾ ਹੋ ਗਈ ਸੀਗੀ ਜਿਹੜੀ ਮਾਧੁਰੀ ਗੁਪਤਾ ਨੂੰ। ਤੇ ਇਸ ਕਰਕੇ ਲਗਾਤਾਰ ਇਹ ਕੰਮਾਂ ਤੋਂ ਸਾਨੂੰ ਸਤਰਕ ਰਹਿਣ ਦੀ ਲੋੜ ਹੈਗੀ ਆ। ਇੱਕ ਹੋਰ ਹੈਗੀ ਆ ਜਿਹੜੀ ਤਰਨ ਤਾਰਨ ਵਾਲੀ ਲੇਡੀ ਹੈਗੀ ਆ, ਉਹ ਵੀ ਇਹਦੇ ਵਿੱਚ ਫਸੀ, ਉਹ ਵੀ ਦਾਨਿਸ਼ ਨੇ ਹੀ ਉਹਨੂੰ ਹਨੀ ਟਰੈਪ ਦੇ ਵਿੱਚ ਫਸਾਇਆ ਸੀਗਾ। ਤੇ ਉਹ ਫਿਰ ਅੱਗੇ ਤੋਂ ਅੱਗੇ ਉਹਨਾਂ ਲਈ ਕੰਮ ਆਸਾਨ ਹੋ ਜਾਂਦਾ। ਇੱਕ ਵਾਰੀ ਪੈਨੀਟ੍ਰੇਸ਼ਨ ਕਰ ਦਿੱਤੀ ਤੇ ਸੁਰੱਖਿਆ ਕਵਚ ਭੇਜਤਾ, ਅੱਗੇ ਤੋਂ ਅੱਗੇ ਉਹਨਾਂ ਨੂੰ ਕੰਮ ਆਸਾਨ ਹੋ ਜਾਂਦਾ। ਅੱਗੇ ਤੋਂ ਅੱਗੇ ਉਹ ਲਿੰਕ ਫੜੀ ਜਾਂਦੇ ਹੈਗੇ ਆ, ਉਹ ਦੱਸਦਾ ਉਹ ਵੀ ਇੱਦਾਂ ਦਾ, ਉਹ ਵੀ ਪੈਸੇ ਲੈਣ ਨੂੰ ਤਿਆਰ ਹੈ, ਹੈ ਨਾ, ਉਹਦੀ ਆਹ ਇੱਛਾ ਹੈਗੀ ਆ, ਉਹ ਉਹਨਾਂ ਇੱਛਾਵਾਂ ਦੀ ਪੂਰਤੀ ਕਰ ਦਿੰਦੇ ਹੈਗੇ ਤਾਂ ਆਪਣਾ ਕੰਮ ਕੱਢ ਲੈਂਦੇ ਹੈਗੇ ਆ। ਇਹ ਚੱਲਦਾ ਰਹਿੰਦਾ ਹੈਗਾ।
ਹਨੀ ਟਰੈਪ ਦਾ ਇਸਤੇਮਾਲ ਕਰ ਰਿਹਾ pakistan ਮਤਲਬ ਜ਼ਿਆਦਾ?
ਜੀ ਬਿਲਕੁਲ, ਹੁੰਦਾ ਨਹੀਂ ਹੈਗਾ। ਮੈਂ ਤੁਹਾਨੂੰ ਦੋ ਹਜ਼ਾਰ ਦਸ ਦਾ ਕੇਸ ਤਾਂ ਤੁਹਾਨੂੰ ਦੱਸ ਹੀ ਦਿੱਤਾ ਹੈਗਾ ਮਾਧੁਰੀ ਗੁਪਤਾ ਦਾ। ਉਸ ਤੋਂ ਬਾਅਦ ਲਗਾਤਾਰ ਇੱਦਾਂ ਦੇ ਮਾਮਲੇ ਜਿਹੜੇ ਆ ਸਾਹਮਣੇ ਆਉਂਦੇ ਰਹਿੰਦੇ ਹੈਗੇ ਆ। ਹੁਣ ਅਸੀਂ ਲੋਕ ਵੀ ਦੇਖ ਲਈਏ, ਸਾਨੂੰ ਵੀ ਫੇਸਬੁੱਕ 'ਤੇ ਰਿਕੁਐਸਟਾਂ ਆਉਂਦੀਆਂ ਰਹਿੰਦੀਆਂ ਹੈਗੀਆਂ, ਲੜਕੀਆਂ ਦੀਆਂ ਫੋਟੋਆਂ ਲੱਗੀਆਂ ਹੁੰਦੀਆਂ, ਪਰ ਤੁਸੀਂ ਧਿਆਨ ਨਾਲ ਦੇਖੋਗੇ ਤੁਹਾਨੂੰ ਪਤਾ ਲੱਗ ਜੂਗਾ ਕਿ ਇਹ ਜਿਹੜੇ ਪ੍ਰੋਫਾਈਲ ਨੇ ਜਾਲੀ ਨੇ, ਇਹ ਹੁਣੀ ਕੁਛ ਹੀ ਸਮੇਂ ਦੇ ਵਿੱਚ ਸ਼ੁਰੂ ਕੀਤੇ ਗਏ ਨੇ। ਤੇ pakistan ਨੇ ਤਾਂ ਦੱਸਿਆ ਗਿਆ ਕਿ ਮਿਲੀਅਨ ਦੇ ਕਰੀਬ ਹੈਂਡਲਸ ਜਿਹੜੇ ਆ ਉਹ ਯੂਜ਼ ਯੂਜ਼ ਕੀਤੇ ਇੱਕਦਮ ਉਹਨਾਂ ਨੇ ਬਾੜ ਲਿਆਤੀ, ਨਵੇਂ ਨਵੇਂ ਚੈਨਲ ਜਿਹੜੇ ਆ ਦੇਖਣ ਨੂੰ ਤੁਹਾਨੂੰ ਮਿਲੇ, ਜਿਨ੍ਹਾਂ ਦਾ ਕਦੀ ਨਾਂ ਨਹੀਂ ਸੁਣਿਆ ਸੀ। ਉਹਨਾਂ ਦੇ ਜਦੋਂ ਰਿਕਾਰਡ ਦੇਖੋ ਤਾਂ ਕੋਈ ਖਬਰਾਂ ਜਿਹੜੀਆਂ ਪੁਰਾਣੀਆਂ ਉਹਨਾਂ ਦੇ ਵਿੱਚ ਨਜ਼ਰ ਨਹੀਂ ਆਉਂਦੀਆਂ ਸੀਗੀਆਂ, ਤੇ ਉਹ ਤੋਂ ਤੁਹਾਨੂੰ ਸਮਝ ਜਾਣਾ ਚਾਹੀਦਾ ਇਹ ਸਾਰੇ ਹੈਂਡਲਸ ਜਿਹੜੇ ਆ ਹੁਣੀ ਸ਼ੁਰੂ ਕੀਤੇ ਗਏ ਆ ਤੇ ਇਹ ਜਸੂਸੀ ਲਈ ਇਸਤੇਮਾਲ ਕੀਤੇ ਜਾ ਰਹੇ ਨੇ।
ਰੁਦਰਾ ਜੀ, ਮੈਂ ਇਹ ਜਾਣਨਾ ਚਾਹੁੰਦਾ ਕਿ ਕੀ ਜੋਤੀ ਮਲਹੋਤਰਾ ਇੰਨੀ ਅੰਨੀ ਹੋ ਗਈ ਸੀ ਉਸ ਪਿਆਰ ਦੇ ਵਿੱਚ ਕਿ ਉਹ ਆਪਣੇ ਦੇਸ਼ ਦੇ ਨਾਲ ਹੀ ਧਰੋਹ ਕਮਾਉਣ ਲੱਗੀ? ਕੀ ਉਹਨੂੰ ਪਤਾ ਸੀ ਕਿ ਉਹ ਜਸੂਸੀ ਕਰ ਰਹੀ ਹੈ pakistan ਲਈ?
ਦੇਖੋ, ਉਹਨੂੰ ਇਹ ਲੱਗ ਰਿਹਾ ਹੋਣਾ ਕਿ ਮੈਨੂੰ ਵੀ ਆਈ ਪੀ ਟਰੀਟਮੈਂਟ ਮਿਲ ਰਿਹਾ, ਮੈਂ ਇਸ ਕੰਟਰੀ ਦੇ ਵਿੱਚ ਜਾ ਰਹੀ ਹਾਂ, ਹੈ ਨਾ, ਮੈਂ ਹਾਈ ਪ੍ਰੋਫਾਈਲ ਲੋਕਾਂ ਨਾਲ ਮਿਲ ਰਹੀ ਹਾਂ। ਉਹ ਮਰੀਅਮ ਨਵਾਜ਼ ਦੇ ਨਾਲ ਵੀ ਉੱਥੇ ਮਿਲੀ, ਤੁਸੀਂ ਦੇਖੋ ਉਹਦੇ ਨਾਲ ਗੱਲਬਾਤ ਕੀਤੀ, ਹੈ ਨਾ, ਤੇ ਮਤਲਬ ਉਹਨੂੰ ਇਹ ਲੱਗ ਰਿਹਾ ਹੋਣਾ, ਇਹ ਫੀਲਿੰਗ ਆ ਰਹੀ ਹੋਣੀ ਹੈਗੀ ਆ, ਤੇ ਨਾਲ ਦੀ ਨਾਲ ਹੀ ਉਹਨੂੰ ਪੈਸੇ ਵੀ ਮਿਲ ਰਹੇ ਹੋਣੇ ਆ, ਠੀਕ ਹੈ, ਤੇ ਇਸ ਕਰਕੇ ਨਾਲੇ ਫਿਰ ਉਹਨੂੰ ਪ੍ਰਸਿੱਧੀ ਮਿਲ ਰਹੀ, ਉਹਦੇ ਲਗਾਤਾਰ ਵਿਊਅਰ ਵੱਧ ਰਹੇ ਹੈਗੇ ਆ, ਉਹਦੇ ਫੋਲੋਅਰਸ ਵੱਧ ਰਹੇ ਨੇ, ਉਹਦੇ ਲਾਈਕਸ ਵੱਧ ਰਹੇ ਨੇ, ਹੈ ਨਾ। ਸਾਰੇ ਅਕਾਊਂਟਸ ਦੇ ਉੱਤੇ ਉਹ pakistan ਦੇ ਬੰਦੇ ਜੁੜ ਜਾਂਦੇ ਹੈਗੇ ਆ, ਉਹ ਵੀ ਉਹਨਾਂ ਨੂੰ ਪ੍ਰਮੋਟ ਕਰਦੇ ਆ ਕਿ ਇਸ ਲੜਕੀ ਨੂੰ ਹੋਰ ਹਾਈਪ ਦਿਓ, ਤਾਂ ਕਿ ਉਹ ਹੁਣ ਉਹ ਇੰਡੀਆ ਦੇ ਖਿਲਾਫ, ਮਤਲਬ ਜੇ ਡਾਇਰੈਕਟਲੀ ਇੰਡੀਆ ਦੇ ਖਿਲਾਫ ਨਹੀਂ ਤਾਂ ਉਹ pakistan ਦੇ ਹੱਕ ਦੇ ਵਿੱਚ ਪ੍ਰਚਾਰ ਕਰਦੀ ਪਈ ਸੀ, ਆਪਣੀਆਂ ਪੋਸਟਾਂ ਪਾਉਂਦੀ ਪਈ ਸੀਗੀ। ਤੇ ਇਸ ਕਰਕੇ ਉਹਨਾਂ ਨੂੰ ਇਸ ਚੀਜ਼ ਦਾ ਫਾਇਦਾ ਹੁੰਦਾ ਕਿ ਇੱਕ ਲੜਕੀ ਜਿਹੜੀ ਸਾਢੇ ਤਿੰਨ ਲੱਖ ਫਾਲੋਅਰ ਹੈ ਜਿਹਦਾ, ਉਹ ਇੱਕ ਪੋਸਟ ਪਾਉਂਦੀ ਜੇ pakistan ਦੇ ਹੱਕ ਦੇ ਵਿੱਚ, ਉਹਦੇ ਨਾਲ ਇੰਡੀਆ ਦਾ ਜਿਹੜਾ ਯੂਥ ਉਹਦੇ ਨਾਲ ਜੁੜਿਆ ਹੋਇਆ ਉਹ ਬੜੀ ਛੇਤੀ ਇਨਫਲੂਐਂਸ ਹੁੰਦਾ। ਉਹ ਦੇਖਦੇ ਕਿ ਇੱਕ ਸੋਹਣੀ ਕੁੜੀ ਨੇ ਆ ਪੋਸਟ ਪਾ ਦਿੱਤੀ ਹੈਗੀ ਆ ਤੇ ਉਹ ਆਪਣੀ ਫੋਟੋ ਹੀ ਪਾ ਦਿੰਦੀ ਆ, ਉੱਤੇ ਲਾਈਕ ਜਿਹੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆ ਜਾਂਦੇ ਆ ਕੁਛ ਹੀ ਦਿਨਾਂ ਦੇ ਵਿੱਚ। ਤੇ ਇਹ ਕੰਮ ਚੱਲਦਾ ਪਿਆ ਸੀ, ਜਿਹਦਾ ਉਹਨਾਂ ਨੂੰ ਕਾਫੀ ਫਾਇਦਾ ਸੀ, ਕਿਉਂਕਿ ਵਾਰ ਦੇ ਟਾਈਮ ਤੇ ਸੋਸ਼ਲ ਮੀਡੀਆ ਦਾ ਪ੍ਰਚਾਰ ਉਹ ਕਾਫੀ ਫਾਇਦੇਮੰਦ ਸਿੱਧ ਹੋ ਜਾਂਦਾ ਹੈ। ਸੁਰੱਖਿਆ ਬਲਾਂ ਦੀ ਮਾਨਸਿਕਤਾ ਉਹਨਾਂ ਚੇਂਜ ਹੋ ਜਾਂਦੀ, ਲੋਕਾਂ ਦੀ ਮਾਨਸਿਕਤਾ ਚੇਂਜ ਹੋ ਜਾਂਦੀ ਹੈਗੀ ਆ, ਤੇ ਉਹ ਕਾਫੀ pakistan ਇਸ ਪਾਸੇ ਨੂੰ ਜ਼ਿਆਦਾ ਤੁਰਿਆ ਹੋਇਆ ਹੈ।
ਰੁਦਰਾ ਜੀ, ਇਹ ਵੀ ਜਾਣਨਾ ਚਾਹੁੰਦੇ ਆ ਕਿ ਪੰਜਾਬ ਦੇ ਬਹੁਤ ਸਾਰੇ ਇਦਾਂ ਦੇ ਵਲੌਗਰਸ ਨੇ, ਪੱਤਰਕਾਰ ਵੀ ਈਵਨ ਹੈਗੇ ਨੇ ਜਿਹੜੇ pakistan ਜਾ ਕੇ ਆਏ ਨੇ, ਉਹ ਵੀ ਮੁਲਾਕਾਤਾਂ ਕਰਕੇ ਆਏ ਨੇ ਉੱਥੋਂ ਦੇ ਲੋਕਾਂ ਦੇ ਨਾਲ, ਈਵਨ ਪਰਸਨੈਲਿਟੀਜ਼ ਦੇ ਨਾਲ ਵੀ ਮਿਲੇ ਨੇ। ਕੀ ਹੁਣ ਸਾਰਿਆਂ ਦੇ ਉੱਤੇ ਤਲਵਾਰ ਲਟਕੇਗੀ ਇਹ?
ਜੀ ਬਿਲਕੁਲ, ਸਾਰਿਆਂ ਤੇ ਤਲਵਾਰ ਜਿਹੜੀ ਲਟਕ ਚੁੱਕੀ ਹੈ, ਉਹਨਾਂ ਦੀ ਇਨਕੁਆਇਰੀ ਹੋ ਰਹੀ ਹੈ, ਜਾਂਚ ਉਹਨਾਂ ਦੀ ਪੂਰੀ ਉਹ ਕੱਢਦੇ ਪਏ, ਪੁੱਛ ਪੜਤਾਲ ਕਰਦੇ ਪਏ ਆ, ਉਹਨਾਂ ਦਾ ਸਾਰਾ ਅਤੀਤ ਹੈ, ਉਹਨਾਂ ਦੇ ਕੀ ਰੈਕੋਰਡਸ ਹੈ ਤੇ ਉਹ ਫੇਸਬੁੱਕ ਤੇ ਕੀ ਹੈ, ਉਹਨਾਂ ਦੀ ਪੁਰਾਣੀਆਂ ਪੋਸਟਾਂ ਕੀ ਨੇ, WhatsApp ਤੇ ਉਹਨਾਂ ਦੀ ਕਿਹਦੇ ਕਿਹਦੇ ਨਾਲ ਚੈਟ ਚੱਲਦੀ ਪਈ ਹੈਗੀ ਆ, ਉਸ 'ਚੋਂ pakistan ਦੇ ਨੰਬਰ ਕੱਢਣਗੇ ਜਾਂ ਕਿਸੇ ਹੋਰ ਵਿਦੇਸ਼ਾਂ ਦੇ ਨੰਬਰ ਕੱਢਣਗੇ, ਸਾਰੀ ਚੈਟ ਜਿਹੜੀ ਹੈ ਐਨਾਲਾਈਜ਼ ਕਰਨਗੇ ਉਹ, ਤਾਂ ਸਾਰਾ ਕੁਝ ਚੈੱਕ ਕਰਨਗੇ। ਹੁਣ ਤਲਵਾਰ ਤਾਂ ਉਹਨਾਂ ਤੇ ਲਟਕਦੀ ਹੈਗੀ ਆ।
ਅੱਛਾ ਰੁਦਰਾ ਜੀ, ਹੁਣ ਮੌਜੂਦਾ ਹਾਲਾਤਾਂ ਦਾ ਵੀ ਇੱਕ ਵਾਰ ਜ਼ਿਕਰ ਕਰ ਲਈਏ। ਜੋ ਖਬਰਾਂ ਸਾਹਮਣੇ ਆ ਰਹੀਆਂ ਨੇ, ਬਲੋਚਿਸਤਾਨ ਕੁਝ ਜ਼ਿਆਦਾ ਅਗਰੈਸਿਵ ਨਜ਼ਰ ਆ ਰਿਹਾ ਇਸ ਵੇਲੇ pakistan ਦੇ ਉੱਤੇ। ਅੱਜ ਵੀ ਖਬਰ ਸੀਗੀ ਕਿ ਸਕੂਲ ਵੈਨ ਦੇ ਉੱਤੇ ਵੀ ਹਮਲਾ ਹੋਇਆ ਹੈ, ਲੰਘੇ ਦਿਨ ਵੀ ਬੰਬ ਧਮਾਕਿਆਂ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਡਰੋਨਸ ਸਿੱਟੇ ਜਾ ਰਹੇ ਨੇ ਉਧਰੋਂ ਬਲੋਚਿਸਤਾਨ ਦੇ ਵੱਲੋਂ। ਕਿਸ ਤਰ੍ਹਾਂ ਦੇ ਹਾਲਾਤ pakistan ਨੂੰ ਲੈ ਕੇ ਇਸ ਵੇਲੇ?
ਦੇਖੋ, ਸਥਿਤੀ pakistan ਦੀ ਆ, ਬਲੋਚਿਸਤਾਨ ਨੇ ਮਾੜੀ ਹੀ ਕੀਤੀ ਹੋਈ ਹੈਗੀ ਹੈ, ਕਿਉਂਕਿ ਬਲੋਚਿਸਤਾਨ ਇੱਕ ਛੋਟਾ ਹਿੱਸਾ ਨਹੀਂ ਹੈਗਾ, ਇੱਕ ਬਹੁਤ ਵੱਡਾ ਕਰੀਬ ਮੇਰੇ ਖਿਆਲ ਚਾਲੀ ਕੁ ਪਰਸੈਂਟ ਦੇ ਕਰੀਬ ਏਰੀਆ ਉਹ ਆਕਿਊਪਾਈ ਕਰਦੇ ਪਏ ਨੇ। ਤੇ ਜੇ ਬਲੋਚਿਸਤਾਨ ਕੱਟਿਆ ਜਾਂਦਾ, ਉਹਨਾਂ ਨੇ ਤਾਂ ਕਹਿ ਹੀ ਦਿੱਤਾ ਅਸੀਂ pakistan ਨਹੀਂ ਹੈ ਹੁਣ, ਜੇ ਉਹ ਕੱਟਿਆ ਜਾਂਦਾ ਤਾਂ pakistan ਤਾਂ ਫਿਰ ਕੁਝ ਬਚਿਆ ਹੀ ਨਹੀਂ। ਤੇ ਅੱਜ ਜਿਹੜਾ ਹਮਲਾ ਹੋਇਆ, ਮੈਂ ਸਮਝਦਾ ਇਹ ਮਾੜੀ ਗੱਲ ਹੈਗੀ ਹੈ। ਸਕੂਲੀ ਬੱਚੇ ਜਿਹੜੇ ਆ ਉਹ ਚਾਰ ਉਹਦੇ ਵਿੱਚ ਮਰ ਗਏ ਨੇ ਤੇ ਛੱਤੀ ਉਹਦੇ ਵਿੱਚ ਘਾਇਲ ਹੋ ਗਏ ਨੇ। ਬੰਦਾ ਜਿਹੜਾ ਸੁਸਾਈਡ ਬੰਬਰ ਸੀਗਾ, ਉਹਨੇ ਉਸ ਬੱਸ ਨੂੰ ਉਡਾ ਦਿੱਤਾ। ਤੇ ਬਲੋਚਿਸਤਾਨ ਦੇ ਵਿੱਚ ਲਗਾਤਾਰ ਦੇਖੋ, pakistan ਨੇ ਇਹ ਫਸਲ ਆਪ ਬੀਜੀ ਹੈ ਤੇ ਉਹ ਬੀਜੀ ਹੈ ਤਾਂ ਉਸੇ ਤਰ੍ਹਾਂ ਦੀ ਫਸਲ ਜਿਹੜੀ ਹੈ ਉਹਨਾਂ ਨੂੰ ਕੱਟਣੀ ਵੀ ਪੈਣੀ ਹੈਗੀ ਆ। ਇਹ ਉਹਨਾਂ ਨੇ ਸੁਸਾਈਡ ਬੰਬਰ ਟ੍ਰੇਨਿੰਗ ਦੇ ਕੇ ਆਪ ਤਿਆਰ ਕੀਤੇ ਆ। I D ਉੱਥੇ ਏ ਕੇ ਸੰਤਾਲੀ, ਚੁਹੱਤਰ ਜਿਹੜੀਆਂ ਉਹ ਖੁੱਲ੍ਹੇਆਮ ਮਿਲਦੀਆਂ ਉੱਥੇ, ਤੇ ਹੱਥ ਗੋਲੇ ਜਿਹੜੇ ਆ ਉੱਥੇ ਹਰ ਗਲੀ ਮੁਹੱਲੇ ਦੇ ਵਿੱਚ ਤੁਰੇ ਫਿਰਦੇ ਹੈਗੇ ਆ। ਤੇ ਮੈਂ ਸਮਝਦਾ ਕਿ ਉਹ ਫਸਲ ਜਿਹੜੀ ਉਹ ਕੱਟਦੇ ਪਏ ਹੈਗੇ ਆ, ਕਿਉਂਕਿ ਉਹਨਾਂ ਨੇ ਆਰਮਸ ਐਂਡ ਸਪਲਾਈਜ਼ ਇੰਨੇ ਕੁ ਵਿਦਰੋਹੀਆਂ ਨੂੰ ਦੇ ਦਿੱਤੀ ਆ ਉੱਥੇ ਵਾਲਿਆਂ ਨੂੰ ਵੀ, ਤੇ ਜਿਹੜੇ ਇੰਡੀਆ 'ਚ ਆ ਕੇ ਤਸ਼ੱਦਦ ਢਾਣ ਜਾਂ ਇੱਥੇ ਆਤੰਕਵਾਦੀ ਵਾਰਦਾਤਾਂ ਨੂੰ ਅੰਜਾਮ ਦੇਣ, ਉਹਨਾਂ ਨੂੰ ਦਿੱਤੀ। ਹੁਣ ਉਹ ਅੰਦਰ ਆ ਨਹੀਂ ਪਾ ਰਹੇ। ਇੰਡੀਆ ਦੇ ਵਿੱਚ ਸਖਤੀ ਹੋਈ ਹੈ, ਬਾੜ ਲੱਗੀ ਹੋਈ ਹੈ ਤੇ ਹੋਰ ਸਿੱਧੀ ਹੁਣ ਗੋਲੀਆਂ ਮਾਰਦੇ ਪਏ ਹੈਗੇ ਆ ਜਿਹੜਾ ਵੀ ਅੰਦਰ ਐਂਟਰ ਕਰਨ ਦੀ ਕੋਸ਼ਿਸ਼ ਕਰਦਾ, ਤੇ ਉਹਨਾਂ ਕੋਲ ਵੜ ਨਹੀਂ ਹੋ ਰਿਹਾ ਇੰਡੀਆ ਦੇ ਵਿੱਚ। ਤੇ ਹੁਣ ਕੀ ਕਰਨਗੇ? ਹੁਣ ਉਹਨਾਂ ਨੂੰ ਤਾਂ ਹੋਰ ਕੰਮ ਹੈ ਨਹੀਂ, ਉਹ ਮਿਹਨਤ ਕਰ ਨਹੀਂ ਸਕਦੇ। ਜਿਹੜੇ ਬੰਦੇ ਕੋਲ ਪਿਸਤੌਲ ਫੜੀ ਹੁੰਦੀ ਹੈ ਨਾ, ਉਹ ਫਿਰ ਮੁੜ ਕੇ ਮਿਹਨਤ ਕਰਨ ਜੋਗਾ ਨਹੀਂ ਰਹਿੰਦਾ ਹੈਗਾ ਵਾ। ਉਹ ਤਾਂ ਕਹਿੰਦਾ, ਉਹਨੂੰ ਲੱਗਦਾ ਮੈਂ ਰਾਜਾ ਵਾਂ, ਇਹ ਕਿੱਦਾਂ ਕੁਸਕ ਜੇ। ਉਹ ਫਿਰ ਸੋਚੇਗਾ ਕਿ ਮੈਂ ਮੇਰਾ ਤਾਂ ਧੱਕਾ ਚੱਲਦਾ। ਉਹ ਪੈਸੇ ਵੀ ਖੋਏਗਾ ਲੋਕਾਂ ਤੋਂ ਤੇ ਹੋਰ ਉਹਦਾ ਦਿਮਾਗ ਜਿਹੜਾ ਉਸ ਪਾਸੇ ਦਾ ਉਹਨਾਂ ਨੇ ਐਜੂਕੇਟ ਕੀਤਾ ਹੋਇਆ, ਉਸ ਤਰ੍ਹਾਂ ਦਾ ਮੋਲਡ ਕੀਤਾ ਹੋਇਆ ਹੈਗਾ, ਉਹ ਫਿਰ ਇੱਦਾਂ ਦੀਆਂ ਕੰਮਾਂ ਦੇ ਵਿੱਚ ਵਿੱਚ ਚੱਲਦੇ ਰਹਿੰਦੇ ਹੈਗੇ ਆ।
ਮਲਹੋਤਰਾ ਜੀ, ਮੈਂ ਇੱਕ ਇਹ ਵੀ ਗੱਲ ਜਾਣਨੀ ਚਾਹੁੰਦਾ ਕਿ ਹੁਣ ਬਲੋਚਿਸਤਾਨ ਨੇ ਇਹ ਮੰਗ ਰੱਖੀ ਸੀਗੀ ਭਾਰਤ ਦੇ ਅੱਗੇ ਕਿ ਤੁਸੀਂ ਸਾਨੂੰ ਰੈਕੋਗਨਾਈਜ਼ ਕਰੋ, ਉਸ ਤੋਂ ਬਾਅਦ ਯੂ ਐਨ ਤੋਂ ਮੰਗ ਰੱਖੀ ਸੀ ਕਿ ਰੈਕੋਗਨਾਈਜ਼ ਕੀਤਾ ਜਾਵੇ। ਭਾਰਤ ਨੂੰ ਵੀ, ਭਾਰਤੀ ਅਫੀਸ਼ੀਅਲਸ ਨੂੰ ਵੀ ਇਹ ਮੰਗ ਉੱਠਦੀ ਨਜ਼ਰ ਆਈ ਸੀ ਕਿ ਹਾਂ ਕਰ ਲੈਣਾ ਚਾਹੀਦਾ ਆ। ਕੀ ਬਲੋਚਿਸਤਾਨ ਨੂੰ ਰੈਕੋਗਨਾਈਜ਼ ਕੀਤਾ ਜਾਵੇਗਾ?
ਦੇਖੋ, ਇਹ ਐਡਾ ਆਸਾਨ ਕੰਮ ਨਹੀਂ ਹੈਗਾ, ਬੜੀਆਂ ਚੀਜ਼ਾਂ ਸੋਚਣੀਆਂ ਪੈਂਦੀਆਂ। ਹਾਲਾਂਕਿ ਹਜੇ ਤਾਂ ਉਹ ਅਲੱਗ ਵੀ ਨਹੀਂ, ਆਪਾਂ ਦੇਖਿਆ ਜਾਈਏ ਕਿ ਉਹਨਾਂ ਦੀ ਕੋਈ ਆਪਣੀ ਆਰਮੀ, ਮਿਲਟਰੀ ਵਗੈਰਾ ਕੁਛ ਇੱਦਾਂ ਦਾ ਹੈ ਨਹੀਂ, ਹੱਦਬੰਦੀ ਨਹੀਂ ਉਹਨਾਂ ਨੇ ਉਹਨਾਂ ਦੀ ਹੈਗੀ ਹੈ। ਤੇ ਹਜੇ ਵੀ ਉੱਥੇ pakistan ਦੀ ਸਰਕਾਰ ਜਿਹੜੀ ਹੈ ਉਹਦੇ ਆਫੀਸ਼ੀਅਲਸ ਲੱਗੇ ਹੋਏ ਨੇ। ਜਿੱਦਾਂ ਅੱਜ ਬੱਸ ਵਾਲੀ ਸਾਈਡ 'ਤੇ ਉੱਥੇ ਵੀ pakistan ਦੇ ਆਫੀਸ਼ੀਅਲਸ ਉੱਥੇ ਪਹੁੰਚੇ ਸੀ। ਆਰਮੀ ਹਜੇ ਉਹਨਾਂ ਨੂੰ, ਕਿਉਂਕਿ ਆਰਮੀ ਜਿਹੜੀ ਹੈ ਉਹ ਅਫਗਾਨਿਸਤਾਨ ਬਾਰਡਰ 'ਤੇ ਤਾਂ ਜ਼ਿਆਦਾ ਇੰਡੀਆ ਬਾਰਡਰ 'ਤੇ ਹੈਗੀ ਹੈ, ਉਹ ਤੋਂ ਹਟਾ ਨਹੀਂ ਸਕਦੇ, ਇਸ ਕਰਕੇ ਉਹਨਾਂ ਦਾ ਧਿਆਨ ਉੱਧਰ ਘੱਟ ਹੈਗਾ। ਤੇ ਪਰ ਉਸ ਤੋਂ ਬਾਅਦ ਉਹਨਾਂ ਨੇ ਬਲੋਚਿਸਤਾਨ ਵੀ ਆਰਮੀ ਭੇਜ ਕੇ ਇੱਕ ਵਾਰੀ ਇਹਨੂੰ ਪੂਰੀ ਤਰ੍ਹਾਂ ਇਹਨਾਂ ਦਾ ਅੰਦੋਲਨ ਹੈ ਉਹ ਨਸ਼ਟ ਕਰਨ ਦੀ ਕੋਸ਼ਿਸ਼ ਤਾਂ ਕਰਨੀ ਹੈਗੀ ਹੈ। ਪਰ ਹੁਣ ਦੇਖੋ ਕਦੋਂ ਹੁੰਦਾ। ਪਰ ਇਹ ਵੀ ਪੂਰਾ ਮੈਂ ਦੇਖਿਆ ਉਹਨਾਂ ਦੇ ਫਾਈਟਰਸ ਜਿਹੜੇ ਆ ਉਹ ਬੜੇ ਟ੍ਰੇਨਡ ਨੇ ਬਲੋਚਿਸਤਾਨ ਦੇ। ਜਿਸ ਤਰ੍ਹਾਂ ਉਹਨਾਂ ਨੇ ਟ੍ਰੇਨ ਹਾਈਜੈਕ ਕੀਤੀ ਹੈ, ਉਸ ਤੋਂ ਬਾਅਦ ਉਹ ਲਗਾਤਾਰ ਹਾਂ ਨਾਲੇ ਵੀਡੀਓ ਬਣਾਉਂਦੇ ਨੇ, ਨਾਲੇ pakistan ਆਰਮੀ ਦੀਆਂ ਗੱਡੀਆਂ ਉਡਾਉਂਦੇ ਪਏ ਨੇ ਤੇ ਉਹਨਾਂ ਨੂੰ ਪੋਸਟ ਕਰਦੇ ਪਏ ਆਪਣੇ ਹੈਂਡਲਸ ਤੋਂ ਬੀ ਐਲ ਓ ਦੇ, ਜਿਹੜੇ ਸਾਰੇ ਵਰਲਡ ਦੇ ਵਿੱਚ ਉਹਨਾਂ ਦੇ ਫਾਲੋਅਰਸ ਨੇ, ਕੈਨੇਡਾ ਦੇ ਵਿੱਚ ਬਹੁਤ ਫਾਲੋਅਰਸ ਨੇ, ਬਲੋਚੀ ਬਹੁਤ ਅਗੇਂਸਟ ਨੇ pakistan ਦੇ, ਤੇ ਇੰਗਲੈਂਡ ਦੇ ਵਿੱਚ ਵੀ ਕਾਫੀ ਉਹ ਕਰ ਰਹੇ ਆ ਤਾਂ ਭਾਰਤੀਆਂ ਨਾਲ ਜੁੜੇ ਹੋਏ ਹੈਗੇ ਆ। ਇਸ ਕਰਕੇ ਮੈਂ ਸਮਝਦਾ ਕਿ ਐਡਾ ਆਸਾਨ ਕੰਮ ਨਹੀਂ ਹੈਗਾ। ਯੂ ਐਨ ਵੀ ਨਹੀਂ ਹਜੇ ਰੈਕੋਗਨਾਈਜ਼ ਕਰੇਗਾ, ਹਜੇ ਇੰਡੀਆ ਵੀ ਨਹੀਂ ਰੈਕੋਗਨਾਈਜ਼ ਕਰੇਗਾ। ਫਿਰ ਇੰਡੀਆ ਫਿਰ ਕਟਘਰੇ ਦੇ ਵਿੱਚ ਵੀ ਖੜ੍ਹਾ ਕਰਨ ਦੀ ਕੋਸ਼ਿਸ਼ ਕਰੇਗਾ pakistan ਇਸ ਵਕਤ ਦੇ ਹਾਲਾਤਾਂ ਦੇ ਵਿੱਚ ਕਿ ਇਹ ਵੀ ਸਾਡੇ ਨਾਲ ਉਹੀ ਕਰਦੇ ਪਏ ਹੈਗੇ ਆ, ਤਾਂ ਅਸੀਂ ਜੇ ਕਰਦੇ ਸੀ ਤਾਂ ਕੀ ਮਾੜੀ ਗੱਲ ਹੈਗੀ ਆ। ਇਸ ਕਰਕੇ ਜੇ ਇਹ ਅਲੱਗ ਇੱਕ ਵਾਰ ਇਹਨਾਂ ਦੀ ਹੱਦਬੰਦੀ ਹੋ ਗਈ, ਬਿਲਕੁਲ ਇਹ ਵੱਖਰੇ ਨਜ਼ਰ ਆਉਣ ਲੱਗ ਪਏ, ਉਸ ਤੋਂ ਬਾਅਦ ਦੀ ਸਥਿਤੀ ਥੋੜ੍ਹੀ ਵੱਖਰੀ ਹੋ ਜਾਏਗੀ।
ਮੇਰਾ ਅੰਤਲਾ ਸਵਾਲ ਹੈ ਰੁਦਰਾ ਜੀ, ਮੈਂ ਦੁਬਾਰਾ ਇੱਕ ਅੰਤਲਾ ਸਵਾਲ ਜੋਤੀ ਮਲਹੋਤਰਾ ਬਾਰੇ ਪੁੱਛਣਾ ਚਾਹੁੰਦਾ ਹਾਂ। pakistan ਨੇ ਆਪਣੇ ਨਿਊਕਲੀਅਰ ਵੈਪਨਰੀ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਕਹੀਆਂ, ਬਹੁਤ ਦਾਅਵੇ ਕੀਤੇ ਸੀਗੇ ਔਰ ਬਹੁਤ ਡੀਂਗਾਂ ਵੀ ਕਹਿੰਦੇ ਮਾਰੀਆਂ। ਹੁਣ ਸਵਾਲ ਇਹ ਹੈ ਕਿ ਕੀ ਭਾਰਤੀ ਨਿਊਕਲੀਅਰ ਸਿਸਟਮ ਬਾਰੇ ਜੋਤੀ ਮਲਹੋਤਰਾ ਜਾਂ ਕਿਸੇ ਹੋਰ ਜਾਸੂਸ ਨੇ ਕੋਈ ਇਹੋ ਜਿਹੀ ਇਨਪੁਟ ਤਾਂ ਨਹੀਂ ਪਹੁੰਚਾਤੀ ਕਿ pakistan ਆਪਣੇ ਵੱਲੋਂ ਜ਼ਿਆਦਾ ਹੀ ਕੁਝ ਓਵਰ ਕੌਨਫੀਡੈਂਟ ਹੋ ਗਿਆ?
ਦੇਖੋ, ਨਿਊਕਲੀਅਰ ਸਾਈਟਸ ਬਾਰੇ ਤਾਂ ਮੈਂ ਨਹੀਂ ਸਮਝਦਾ ਕਿ ਉਹ ਕਿਤੇ ਉਹਦੀ ਅਪਰੋਚ ਜਾਂ ਉਹਨੂੰ ਉਹ ਕਿਸੇ ਤਰ੍ਹਾਂ ਉਹਨਾਂ ਦੀ ਫੋਟੋ ਖਿੱਚ ਸਕਦੀ ਹੈ, ਉਹ ਕੋਈ ਆਸਾਨ ਕੰਮ ਨਹੀਂ ਹੈਗਾ। ਅਤੇ ਪਰ ਫੇਰ ਵੀ ਉਹਨੇ ਉਹਦੀ ਜਿਹੜੇ ਫੋਨ ਦੇ ਵਿੱਚ ਆਰਮੀ ਦੀ ਮੂਵਮੈਂਟਸ ਦੀਆਂ ਅਤੇ ਬੀ ਐਸ ਐਫ ਦੇ ਟਿਕਾਣਿਆਂ ਦੀਆਂ ਫੋਟੋਆਂ, ਵੀਡੀਓਸ ਜ਼ਰੂਰ ਮਿਲੀਆਂ ਹੈਗੀਆਂ। ਅਤੇ ਹਜੇ ਇਹ ਨਹੀਂ ਮੈਂ ਕਹਿ ਸਕਦਾ ਕਿ ਉਹਨੇ ਭੇਜੀਆਂ ਕਿ ਨਹੀਂ ਭੇਜੀਆਂ, ਪਰ ਇਹ ਗੱਲ ਕਨਫਰਮਡ ਹੈ ਕਿ ਉਹਦੇ ਫੋਨ ਦੇ ਵਿੱਚ ਇਹ ਚੀਜ਼ਾਂ ਮਿਲੀਆਂ। ਇਹ ਪੁਲਿਸ ਨੇ ਜਿਹੜਾ ਪ੍ਰੈਸ ਕਾਨਫਰੰਸ ਦੇ ਵਿੱਚ ਡਿਸਕਲੋਜ਼ ਕਰ ਦਿੱਤਾ ਹੋਇਆ ਹੈਗਾ।
ਇਹ ਸਿਚੁਏਸ਼ਨ ਫਿਲਹਾਲ ਜੋਤੀ ਮਲਹੋਤਰਾ ਨੂੰ ਲੈ ਕੇ ਔਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਪੁਲਿਸ ਔਰ ਖਾਸ ਤੌਰ ਤੇ ਆਰਮੀ ਕੀ ਇਨੀਸ਼ੀਏਟਿਵ ਲਊਗੀ ਇਸ ਚੀਜ਼ ਨੂੰ ਲੈ ਕੇ, ਵੇਖਣ ਵਾਲੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।